ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹਾਥੀਆਂ ਵਰਗੀਆਂ ਮੱਝਾਂ ਦਿਖਾਉਣੀਆਂ ਤੁਹਾਨੂੰ, ਚੰਗੀਆਂ ਸੁਨੱਖੀਆਂ ਪਲੀਆਂ ਵੀਆਂ ਪਲੱਸ ਬਿਊਟੀ ਤੇ ਨਾਲ ਦੁੱਧ ਵਾਲੇ ਪੀਸ ਦਿਖਾਉਣੇ ਆ। ਮੱਝਾਂ ਵੀਰਾਂ ਕੋਲ ਕਾਫੀ ਆ, ਲਗਭਗ 9-10 ਨਾਗ ਆ, 4-5 ਇਹਨਾਂ ਵਿੱਚੋਂ ਤਾਜ਼ੀਆਂ ਸੂਈਆਂ ਵੇ, ਬਾਕੀ ਕੁਝ ਗੱਭਣਾਂ। ਕੱਲੇ ਕੱਲੇ ਨਾਗ ਬਾਰੇ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ ਆ। ਆਓਗੇ ਕਰੀਏ ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਜੀਤੀ ਪੰਡਤ, ਪਿੰਡ ਹੰਡਿਆਇਆ, ਕੋਠੇ ਚੁੰਗਾ, ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਗੁਰਦੁਆਰਾ ਅੜੀਸਰ ਸਾਹਿਬ, ਬਰਨਾਲਾ ਜ਼ਿਲ੍ਹਾ।
ਠੀਕ ਹੈ, ਬਰਨਾਲਾ ਸ਼ਹਿਰ ਹਨਾ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
6239097924।
6239097924।
924।
ਅੱਜ ਫਿਰ ਲਗਭਗ ਆਪਣੇ ਕੋਲੇ 10 ਝੋਟੀਆਂ ਮੋਹਰਾਂ ਦੀਆਂ ਹਨਾ।
10, ਹਾਂ, ਪੂਰੀਆਂ 10।
ਠੀਕ ਹੈ, ਖਰੀਦ ਆਪਣੀ ਸਾਰੀ ਲੋਕਲ ਆ ਜਾਂ ਬਾਹਰ ਦੀ ਆ?
ਨਾ, ਬਾਹਰੋਂ ਲੈ ਕੇ ਆਏ ਹਰਿਆਣੇ ਚੋਂ ਸਾਰੀਆਂ।
ਠੀਕ ਹੈ, ਹਰਿਆਣੇ ਦਾ ਮਾਲ ਆ ਸਾਰਾ।
ਹਾਂ।
ਕਹਿੰਦਾ ਬਾਬਾ ਜਿਹੜਾ ਵੀਰ ਪੈਸੇ ਲਾਊ ਦੁੱਧ ਨੂੰ ਖਰੀਆਂ ਰਹਿਣਗੀਆਂ ਜਮਾ। ਤੇ ਕਿਹੜੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਆ, ਇਹ ਕਿਹੜਾ ਸੂਆ ਸੂਰੀ ਆ?
ਹਾਂਜੀ, ਇਹ ਪਹਿਲੇ ਸੂਏ ਸੂ ਰਹੀ ਹੈ।
ਠੀਕ ਆ, ਲਗਭਗ ਤਿਆਰੀ ਜੀ ਹੈ ਹਨਾ।
ਬਸ ਤਿਆਰੀ, ਅੱਜ ਹੀ ਸੂਗੀ, ਬਸ ਹੋ ਰਹੀ ਹੈ।
ਠੀਕ ਹੈ, ਤੇ ਪਹਿਲੇ ਸੂਏ ਆਪਾਂ ਨੂੰ ਅੰਦਾਜ਼ਾ ਹੈ ਦੁੱਧ ਕਿੰਨਾ ਕੁ ਪਾ ਸਕਦੀ ਹੈ?
ਇਹ ਦੁੱਧ ਦਊਗੀ 15-16 ਕਿਲੋ ਪਹਿਲੇ ਸੂਏ।
15-16 ਕਿਲੋ।
ਹਾਂ,
ਤੇ ਤਿਆਰੀ ਦੇ ਵਿੱਚ ਹੈਗੀ ਆ, ਤੇ ਖਿੱਚ ਕੇ ਦੇਖਿਆ, ਖਿੱਚ ਕੇ ਜਾਈਏ ਕਿਵੇਂ, ਓਕੇ ਆ ਜਮਾ ਜੀ ਪਜੂਪਾ?
ਜਮਾ ਓਕੇ ਓਕੇ।
ਰੇਟ ਇਹਦਾ
ਰੇਟ ਇਹਦਾ 1.75 ਆ, ਮਾੜਾ ਮੋਟਾ ਕਰ ਦਿਆਂਗੇ।
ਗੁੰਜਾਇਸ਼ ਹੋ ਜੂਗੀ ਮੌਕੇ ਤੇ, ਤੋਰੀ ਇੱਕ ਮੂੰਹ ਮੱਥਾ ਦੇਖੋ ਯਾਰ, ਕੁੰਡੀ ਝੋਟੀ, ਪਹਿਲਾ ਸੂਆ ਸੂਰੀ ਆ, ਲਗਭਗ ਤਿਆਰੀ ਦੇ ਵਿੱਚ ਹੀ ਅੱਜ ਇਹਨੇ ਸੂ ਪੈਣਾਗਾ। ਤੇ ਵੱਡੀ ਬੁੱਢੀ ਪਲੀ ਪੁਲੀ ਵੀ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਕੁਆਲਿਟੀ ਚੈੱਕ ਕਰੋ ਝੋਟੀ ਦੀ, ਜਮਾ ਫੁੱਲ ਸਾਈਜ਼ ਹੈ। ਪਹਿਲੇ ਸੂਏ ਉਮੀਦ ਆ ਵੀ 15 ਕਿਲੋ ਤੋਂ ਬਾਹਰ ਦੁੱਧ ਆਰਾਮ ਨਾਲ ਝੋਟੀ ਨੇ ਦੇ ਦੇਣਾ। ਸੋ ਬਿਊਟੀ ਵਗੈਰਾ ਝੋਟੀ 'ਚ ਬਹੁਤ ਜ਼ਿਆਦਾ ਆ। ਰੇਟ ਕਰਿਆ ਵੀਰੇ 1 ਲੱਖ ਗੁੰਜਾਇਸ਼ ਮੌਕੇ ਤੇ ਹੋ ਜੂਗੀ ਹਨਾ।
75,000 ਜੀ।
ਸੋ ਚੰਗੀ ਨਸਲ ਜਾਤ ਵਾਲੀ ਝੋਟੀ ਆ। ਸਿੰਗ ਮੂੰਹ ਮੱਥਾ ਦੇਖੋ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਅੱਜ ਦੇ ਟਾਈਮ ਦੀ।
ਫੁੱਲ ਵੱਡੀ ਆਈ, ਕੋਈ ਛੋਟੀ ਮੰਨ ਕੇ ਨਾ ਆਵੇ।
ਠੀਕ ਆ, ਚਿਹਰਾ ਮੋਹਰਾ ਦੇਖੋ ਜਮਾ, ਕਿਆ ਬਾਤ ਆ, ਕਹਿੰਦੇ ਨੇ ਹਰਿਆਣੇ ਵਾਲੇ ਮੋਹਰਾ ਹਨਾ ਜਮਾ। ਆਹ ਦੇਖੋ ਯਾਰ, ਕੁੰਡੀ ਸਿੰਗਾਂ ਦੀ ਤੇ ਸਾਫ ਸੁਥਰੀ ਰਿੰਗ ਸਿੰਗ ਜਮਾ, ਤੇ ਲੇਵਾ ਦੇਖੋ ਜਮਾ ਸਾਫ ਸੁਥਰਾ, ਸੋਹਣਾ ਸਾਫ ਸੁਥਰਾ। 2 ਨੰਬਰ ਤੇ ਜਿਹੜੀ ਤਾਜੀ ਸੂਈ ਆ, ਜੇਰ ਪੈ ਰਹੀ ਆ।
ਹਾਂਜੀ,
ਤੇ ਸੂਆ ਕਿਹੜਾ ਸੂਈ ਆ ਬਾਈ ਜੀ?
ਦੂਜਾ ਸੂਆ ਸੂਈ ਹੈ, ਤੀਜਾ ਤੀਜਾ।
ਦੂਜਾ ਸੂਆ, ਤੀਜਾ ਸੂਆ। ਬੱਚਾ ਕੀ ਦੇਦਾ?
ਬੱਚਾ ਇਹਦਾ ਕਟਾ।
ਠੀਕ ਹੈ,
ਕੱਟੀ ਹੈ, ਕੱਟੀ ਹੈ, ਕੱਟੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਦੇ ਦੂਗੀ ਜੀ ਇਹ?
ਇਹ ਦੁੱਧ ਦਊਗੀ 16 ਕਿਲੋ।
ਠੀਕ ਹੈ, ਧਾਰਾ ਧੁਰਾ ਮਾਰ ਕੇ ਦੇਖ ਲਈ ਆਪਾਂ।
ਦੇਖ ਲਿਆ, ਦੇਖ ਲਿਆ, ਓਕੇ।
ਜਮਾ ਹੀ ਓਕੇ।
ਅੰਦਾਜ਼ਾ ਹੈ ਕਿ ਆਪਾਂ ਨੂੰ ਕਿੰਨਾ ਕੁ ਪਾ ਦੂਗੀ ਜੀ ਇਹ?
15-16 ਕਿਲੋ ਆਰਾਮ ਨਾਲ ਹੀ ਦਊ ਜਾਣਾ ਝੋਟੀ।
15-16 ਕਿਲੋ। ਰੇਟ ਇਹਦਾ ਬਾਈ ਜੀ?
ਰੇਟ ਇਹਦਾ 1.65 ਆ, ਕਰ ਦਿਆਂਗੇ।
ਮਾਨਦਾਨ ਹੋ ਜਾਊਗਾ। ਥਣ ਲੇਵਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਤੇ ਮੁੱਠੀ ਵਾਲਾ ਥਣ ਆ ਜਿਵੇਂ ਆਪਾਂ। ਤੇ ਆਪਾਂ ਤੋੜ ਕੇ ਆਪਾਂ ਤਾਂ ਨਹੀਂ ਦਿਖਾਉਂਦੇ ਕਿਉਂਕਿ ਬੱਚੇ ਕਰਕੇ ਪਸ਼ੂ ਆਪਣਾ ਦਬੜੀ ਵੀ ਜਾਂਦਾ। ਅੱਗੇ ਬਾਈ ਜੀ 3 ਨੰਬਰ, ਇਧਰ ਵੱਡੀ ਬੁੱਢੀ ਬਹੁਤ ਹੈ ਇਹਦਾ।
ਆਹ ਤਾਂ ਝੋਟੀ ਬਾਹਲੀ ਤਕੜੀ ਆ।
ਠੀਕ ਹੈ, ਸੂਆ ਰਾਈ ਨਾਲ ਦੂਜਾ ਸੂਆ ਹਨਾ।
ਦੂਜਾ ਸੂਆ। ਹਾਂ,
ਤੇ
ਪਲੂਣ ਦਾ 17 ਤੋਂ 18 ਕਿਲੋ ਦੁੱਧ ਦਿੱਤਾ ਪਿਆ ਵੀਰੇ।
ਬਾਕੀ ਯਾਰ ਬਿਊਟੀ ਬਾਟੀ ਬੜੀ ਤਗੜੀ ਹੈ ਹਨਾ।
ਝੋਟੀ ਬਹੁਤ ਚੰਗੀ ਆ ਤੇ ਮੇਰੇ ਜਿੱਡੀ ਆ, ਮੇਰਾ ਕੱਦ ਵੀ 6 ਫੁੱਟ 7 ਇਹ ਜੇ ਲੈ ਜੂ ਹਫਤਾ ਇਹ ਘੱਟੋ ਘੱਟ।
ਕੈ ਇੱਕ ਦਿਨ ਕੱਢਦੀ ਆ ਜੇ? ਹਫਤਾ ਬਾਕੀ, 17 ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
ਆਰਾਮ ਨਾਲ, ਆਰਾਮ ਨਾਲ।
ਮੁੱਲ ਇਹਦਾ?
ਇਹਦਾ 2.5 ਲੱਖ ਰੁਪਏ।
ਠੀਕ ਹੈ, ਤੋਰੀ ਬਾਹਰ ਨੂੰ।
ਤੋ
ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਕਿਆ ਬਾਤ ਆ। ਮੁੱਲ ਦਾ 2.5 ਲੱਖ ਆ, ਪਰ 2.5 ਲੱਖ ਰੁਪਏ ਜਦੋਂ ਕੋਲੇ ਆ ਕੇ ਤੁਸੀਂ ਦੇਖੋਗੇ ਆ ਕੇ ਤੇ ਸਵਾਦ ਆਊਗਾ ਵੀ 2.5 ਲੱਖ ਕਿਸੇ ਗੱਲ ਦਾ ਮੰਗਿਆ। ਸੋ ਲੇਵਾ ਲੂਵਾ ਦੇਖੋ ਯਾਰ ਪੁੱਤਾਂ ਜੀ ਦਾ, ਕਿਆ ਬਾਤ ਆ। ਫਸਟ ਕਲਾਸ ਝੋਟੀ ਆ, ਦੂਜਾ ਸੂਆ ਸੁੰਦੀ ਵੀ ਆ। ਇਦਾਂ ਦੀ ਝੋਟੀ ਤੁਹਾਡੇ ਘਰੇ ਜਾ ਵੜੀ ਨਾ, ਜਾਗ ਲਾ ਦੇਣਾ, ਮੋਹਰਾ ਨਾ ਸਲਦਾ। ਮੂੰਹ ਮੱਥਾ ਦੇਖੋ ਜਮਾ ਲੰਬੀ ਕਰ ਦੇਣਾ, ਕੱਦ ਕੱਟ ਤੇ ਇੱਕ ਚੀਜ਼ ਹੋਰ ਨੋਟ ਕਰੋ, ਮੁੱਲ ਤਾਂ 2.5 ਲੱਖ ਵੀਰ ਨੇ ਕਰਦਾ, ਮੂਹਰੇ ਸਾਤੀ ਕੁੰਬੜਾ ਜਮਾਣੀ ਤੇ ਚੋਣ ਦਾ ਸਵਾਦ ਆਇਆ ਕਰੂ। ਗਿੱਠ ਗਿੱਠ ਤੇ ਜਦੋਂ ਸਿੱਟਣਾ ਥਣ ਪਸਮਾ ਗਏ ਨੇ। ਚੰਗੀ ਕੇਅਰ ਕਰੋਗੇ, ਪਤਾ ਨਹੀਂ ਕਰਮ ਵਾਲੀ ਕਿੱਧਰ ਨੂੰ ਚੱਲ ਜੇ। ਤੁਸੀਂ 16 ਕਿਲੋ ਮੰਨ ਕੇ ਖਰੀਦਿਓ, ਪਰ ਦੁੱਧ 17 18 ਕਿਲੋ ਦਊਗੀ ਝੋਟੀ। ਮੁੱਲ 2.5 ਲੱਖ ਰੁਪਈਆ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ। ਤਿੰਨ ਨੰਬਰ ਦੇਖ ਰਹੇ ਹਾਂ ਝੋਟੀ ਆਪਾਂ, ਇਹ ਕਿਹੜਾ ਸੂਆ ਸੂੰਦੀ ਪਈ ਹੈ ਜੀ?
ਇਹ ਵੀ ਤੀਜੇ ਸੂਏ ਸੂਗੀ।
ਅੱਛਾ, ਤੀਜੇ ਸੂਏ ਸੂਗੀ।
ਹਾਂ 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 ਹਾਂ।
ਇੱਕ ਸਿੰਗ ਦੀ ਪੋਪੜੀ ਲੱਥੀ ਵੀ ਇਹਦੀ ਹਨਾ। ਕਿਹ ਇੱਕ ਦਿਨ ਲੈਂਦੀ ਹੈ ਜੀ ਇਹ?
ਇਹ ਵੀ ਹਫਤਾ ਲੈ ਜੂ।
ਅੱਛਾ, ਇੱਕ ਹਫਤਾ ਇਹਦਾ ਸੂਣ ਚ ਬਾਕੀ ਪਿਆ ਤੇ ਬਾਕੀ ਲੇਵਾ ਲੂਵਾ ਥੱਲੋਂ ਬਾ ਕਮਾਲ ਆ ਜਮਾ ਹਨਾ।
ਪੂਰਾ ਸਿਰੇ ਆ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਇਹ ਦੁੱਧ ਦਊਗੀ 17 ਕਿਲੋ ਚ।
ਇਹਦਾ ਮੁੱਲ?
ਇਹਦਾ ਮੁੱਲ 1.75।
ਤੋਰਿਓ ਬਾਹਰ ਨੂੰ। ਤੋਰਾ ਵਗੈਰਾ ਦੇਖੋ ਝੋਟੀ ਦਾ, ਕਿਆ ਬਾਤ ਆ, ਫੁੱਲ ਵਜਨ ਵਜੂਦ ਤੇ ਪਲੀ ਪੁਲੀ ਵੀ ਝੋਟੀ ਬਹੁਤ ਆ। ਇਹ ਉਹ ਨਹੀਂ ਗੱਲ ਵੀ ਚਾਰ ਤੇ ਬਣੀਆਂ ਵੀਆਂ, ਨਿਰੇ ਦਾਣੇ ਨਾਲ ਬਣੀਆਂ ਵੀਆਂ, ਹਰਿਆਣੇ ਦੀ ਕਰੀਮ ਆ ਜਮਾ। ਇਹਦਾ ਰੇਟ ਕਰਿਆ ਬਾਈ ਆਪਾਂ 1,75,000 ਰੁਪਿਆ। ਸੋ ਪੂਰੀ ਸੁਨੱਖੀ ਝੋਟੀ ਆ, ਵੱਡੀ ਬੁੱਢੀ ਬਹੁਤ ਆ। ਤੇ ਆਹ ਚੀਜ਼ ਦੇਖੋ ਮੂਹਰੇ ਸਾਤੀ ਕੁੰਬਲਾ ਜਮੀ ਨਹੀਂ। ਗੁਰਦਨ ਦੇਖੋ ਝੋਟੀ ਦੀ ਲੰਬੀ ਲੰਬੀ ਬਹੁਤ ਆ ਤੇ ਬਾਕੀ ਥਣ ਵੀ ਇਹਦਾ ਫੁੱਟ ਫੁੱਟ ਦੀ ਪਿੱਥੀ ਦੇ ਪਿਆ, ਫੁੱਲ ਸਾਈਜ਼ ਆ। ਦੁੱਧ ਇਹ ਜੀ ਝੋਟੀ ਚੰਗੀ ਕੇਅਰ ਕਰ ਲਓਗੇ 17 18 16 ਕਿਲੋ ਦੁੱਧ ਤੇ ਚੱਲੂਗੀ। ਰੇਟ 1,75,000। 5 ਨੰਬਰ ਤੇ ਇਹ ਵੀ ਗੱਭਣ ਆ ਗਈ ਹਨਾ।
ਹਾਂ ਜੀ ਹਾਂ, ਇਹ ਵੀ ਤਿਆਰ, ਇਹ ਵੀ ਦੂਜੇ ਸੂਏ ਸੂਗੀ।
ਇਹ ਕਿਹੜਾ ਸੂਆ ਸੂੰਦੀ ਆ? ਤੇ ਝੋਟੀਆਂ ਫਰਾਸਲ ਜਮਾ ਹਨਾ ਸਾਰੀਆਂ।
ਹਾਂ, ਪੂਰਾ ਨਸਲ ਦੀਆਂ ਨੇ, ਲੈ ਕੇ ਆਏ ਰਿੱਕ ਦੇ ਜ਼ੋਰ ਤੇ ਪੈਸੇ ਨਾਲ।
ਵੀਰੇ
ਠੀਕ ਹੈ, ਇਹ ਕਿੰਨੇ ਦਿਨ ਕੱਢਦੀ ਆ?
ਹਾਂ, ਹੈ ਇਹ ਵੀ ਬਸ 2-4 ਦਿਨ ਲਊਗੀ।
ਇਹ ਵੀ 2-3 ਦਿਨ ਲਊਗੀ।
ਲੋਕ ਕਹਿੰਦੇ ਬਰੀਡ ਨਹੀਂ ਮਿਲਦੀ, ਪੈਸਾ ਚਾਹੀਦਾ, ਸਭ ਕੁਝ ਮਿਲਦਾ ਇੰਡੀਆ 'ਚ।
ਹਾਂ, ਪੈਸੇ ਨੂੰ।
ਸੋ ਦੁੱਧ ਇਹ ਤੋਂ ਕਿੰਨਾ ਕੁ ਲੈ ਲਾਂਗੇ?
ਇਹ ਦੇਊਗੀ 15 ਕਿਲੋ ਦੁੱਧ।
ਇਹਦੇ ਪੈਸੇ?
ਇਹਦਾ ਵੀ 1.75।
1,75,000 ਰੁਪਏ। ਤੋਰੀ ਬਾਹਰ ਨੂੰ। ਸੋ ਵੀਰੋ ਵਿੱਚ ਵੀਰ ਕਹਿੰਦਾ ਰੇਟ ਵਾਧਾ ਬਾਈ, ਉਹ ਮਾਂ ਮਰ ਗਈ ਜਿਹੜੀ,
ਗਗਨ ਤੋਂ ਪੈਸੇ ਨਹੀਂ ਚੱਕੇ ਗਏ, ਗਗਨ ਤੋਂ ਕੱਲੇ ਤੋਂ।
ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ। ਇਹ ਲੋਕ ਕਹਿੰਦੇ ਲੱਖ ਲੁੱਖਾਂ ਨੇ ਮੱਝਾਂ,
ਹਾਂ, ਨਾ ਨਾ ਨਾ, ਲੱਖਾਂ ਲੋਕਾਂ ਨੇ ਤਾਂ ਡੇਢ ਡੂਢ ਦੀ ਵੀ ਨਹੀਂ ਮਿਲਦੀ।
ਮਈਆਂ ਅਸਲ ਨੇ ਵੀਰੇ।
ਸੋ ਲੱਖਾਂ ਦਾ ਅੱਜ ਤੋਕੜਾਂ ਮੱਝਾਂ ਵਿਕਦੇ। ਹੁਣ ਇਹ ਜਿਹੇ ਝੋਟੇ 1.75 ਭਾਅ ਹੈਗਾ ਇਹਨਾਂ ਨੇ ਬਾਈ ਜੀ 1 ਲੱਖ 15 20 25 ਇੱਥੇ ਤੋਕੜਾਂ ਨੇ ਵਿਕ ਜਾਣਾ ਇਹਨਾਂ ਨੇ।
ਹਾਂ,
ਤੇ ਬਾਕੀ ਯਾਰ ਲੇਵਾ ਲੂਵਾ ਦੇਖੋ ਪੁੱਤਾਂ ਇਹਦਾ, ਕਿਆ ਬਾਤਾਂ। ਦੂਜਾ ਸੂਆ ਸੂਰੀ ਆ ਤੇ ਥਣ ਥੁਣ ਦੀ ਲੇਵੇ ਦੀ ਪੂਰੀ ਸੁੱਚੀ ਝੋਟੀ ਆ ਜਮਾ। ਅੱਜ ਦੇ ਟਾਈਮ ਦੇ ਵਿੱਚ ਨਜ਼ਾਰੇਦਾਰ ਵਾਲੀ ਕਰੀਮ ਆ ਜਮਾ। ਸੂਆ ਦੂਜਾ ਜੈਨੂਅਨ ਜਮਾ, ਰੇਟ 1,75,000 ਰੁਪਏ ਝੋਟੀ ਦਾ। ਲੇਵਾ ਦੇਖੋ ਯਾਰ, ਕਿਆ ਬਾਤਾਂ ਪੁੱਤਾਂ ਦੀ ਦਾ। ਇਹ ਥਣ ਵੀ ਇਹ ਗਿੱਠ ਗਿੱਠ ਤੇ ਪਿਆ, ਚੋਣ ਦਾ ਸਵਾਦ ਆਇਆ ਕਰੂ ਜਮਾ। ਜੇ ਜਿਹਾ ਫੋਰਚੂਨਰ ਚ ਗੇੜਾ ਦਿੱਤਾ ਤੇ ਜਿਹੇ ਜੀ ਝੋਟੀ ਜੋੜੀ ਇਹ ਜੀ ਸਵਾਦਦਾਰ ਵਾਲੇ ਗੱਲਾਂ ਜਮਾ। ਸੋ ਬਾਕੀ ਚੌੜੀ ਚੂੜੀ ਦੇਖੋ, ਉੱਪਰ ਚਾਪੜ ਵਰਗੀ ਝੋਟੀ ਪਈ ਆ, 1,75,000 ਰੁਪਿਆ ਇਹਦਾ ਬਾਈ ਜੀ ਮੁੱਲ ਆ। ਮਾਨਤਾਨ ਥੋੜਾ ਬਹੁਤਾ ਹੀ ਹੋਣਾ ਇਹਨਾਂ ਦੇ ਵਿੱਚੋਂ, ਕਿਉਂਕਿ ਝੋਟੀਆਂ ਕਰੀਮਾਂ ਜਮਾ। ਇਹਦੇ ਝੋਟੀ ਲੱਭਣਗੇ ਵਿੱਚ ਕਈ ਵਾਰ 20 20 30 ਦੇ ਵੀਰੇ ਟੋਪੀ ਪੈ ਜਾਂਦੀ ਆ ਹਨਾ, ਜਦੋਂ ਸੰਨ 'ਚ ਬੰਦਾ ਹੁੰਦਾ, ਕਿਉਂਕਿ ਜਦੋਂ ਸਿੱਧੀ ਤੁਸੀਂ ਮੰਨ ਕੇ ਚਲੋ ਵਪਾਰੀ ਤੋਂ ਖਰੀਦੋਗੇ, ਉਹਨੇ ਆਪਦਾ ਮਾਰਜਨ ਓਨਾ ਰੱਖਣਾ ਹੈਗਾ।
ਮੌਜ ਨਾਲ ਹੀ ਮੌਜ ਨਾਲ। ਤੇਲ ਹੀ ਮੱਚ ਜਾਂਦਾ ਜੀ 10-15 ਹਜ਼ਾਰ ਦਾ ਤਾਂ।
ਸਿੱਧਾ ਤੁਹਾਨੂੰ ਫਾਰਮਰ ਆਪਾਂ ਵਪਾਰੀ ਵੀਰ ਦੇ ਨਾਲ ਨੰਬਰ ਦੇਤਾ, ਸੰਪਰਕ ਕਰੀ ਚਲੋ। ਕੱਲੀ ਕੱਲੀ ਝੋਟੀ ਆਓਗੇ ਤੇ ਕਨਫਿਊਜ਼ ਹੋ ਜਾਓਗੇ ਵੀ ਕਿਹੜੀ ਲਈਏ ਤੇ ਕਿਹੜੀ ਛੱਡੀਏ ਜਮਾ। ਇਹ ਸੀਗੀ ਬਾਈ ਜੀ 5 ਨੰਬਰ ਤੇ ਹਨਾ।
ਛੇਵੇਂ।
ਇਹ ਨੰਬਰ ਤੇ ਇਹ ਵੀ ਗੱਭਣਾ।
ਇਹਦਾ ਮੁੱਲ ਦਾ
ਹਾਂ, ਸੂਈ ਹੈ, ਸੂਈ ਵੀ।
ਅੱਛਾ, ਇਹ ਤਾਜੀ ਸੂਈ ਹੈ, ਬੱਚਾ ਇਹਦਾ ਠੀਕ
ਹਾਂ, ਬੱਚਾ ਤਾਂ ਆਹੀ ਹੈ।
ਆਹੀ ਹੈ।
ਆ, ਖਾਸੇ ਬੱਚੇ ਬੈਠੇ ਹਨਾ।
15 ਕਿਲੋ ਦੁੱਧ ਮਿਣ ਕੇ ਦਊ ਹੁਣ।
14 ਮੰਨ ਕੇ ਆ ਜਾਈ ਅਗਲਾ।
ਹਾਂ ਬਸ ਟਾਈਮ ਦਾ ਜਮਾ ਉਹ ਵੀ ਲਿਆਵੇ ਨਾਲ ਕੰਡਾ ਵੀ।
7 ਕਿਲੋ ਟਾਈਮ ਦਾ ਆਪਦਾ ਭਾਂਡਾ ਘਰੋਂ ਲੈ ਆਵੇ ਮੈਨੂੰ, ਜੇ ਘਟ ਗਿਆ ਤੇਲ ਖਰਚਾ।
ਘਟ ਗਿਆ ਤੇਲ ਖਰਚਾ ਦਊ।
ਠੀਕ ਹੈ, ਮੁੱਲ ਇਹਦਾ।
ਮੁੱਲ ਇਹਦਾ ਵੀ 1.75।
ਅੱਛਾ, ਹੁਣ ਸਵੇਰੇ ਚਵਾਈ ਕਰਨੀ ਹੈ ਇਹਦੀ ਹਲੇ।
ਹਾਂ ਹਾਂ ਹਾਂ, ਕਰਤੀ।
ਇਹ ਝੋਟੀ ਦੀ ਹੋਣ ਵਾਲੇ ਨੇ ਪੁੱਛੇ ਭੁਲੇਖਾ ਲੱਗ ਜਾਂਦਾ ਹਨਾ। ਤੇ ਯਾਰ ਲੇਵਲ ਲੂਵਾ ਦੇਖੋ, ਟਾਈਮ ਤਾਂ ਵੱਜ ਗਿਆ 8:30 ਪੌਣੇ ਇੱਥੇ। ਤੇ ਚਗਾਠਾ ਚਗੂਠਾ ਦੇਖੋ ਝੋਟੀ ਦਾ, ਪਤਲੀ ਕਾਗਜ਼ ਵਰਗੀ, ਨਿੰਬੂ ਵਰਗਾ ਪਿੰਡਾ, ਬਰੀਕਿਆ ਬਰੂਕਿਆ, ਚੋਣ ਛੱਡਦੇ ਵੀਰੇ ਗਾਡਰ ਵਰਗਾ।
ਬਾਲਾ ਵੀਰੇ ਧਾਰਾ ਮਾਰ ਕੇ ਦਿਖਾਵਾਂਗੇ।
ਅੱਛਾ, ਤੇ 14 ਕਿਲੋ ਦੁੱਧ ਆਪਾਂ ਇਹਦਾ ਮਿਣ ਕੇ ਦੇਵਾਂਗੇ, 7 ਕਿਲੋ ਦੁੱਧ ਪਰ ਟਾਈਮ ਦਾ।
ਜਮਾ
ਲੈ ਵੀ ਮੋੜ ਲੈ।
ਦੁੱਧ ਹੀ ਇਹ 17 ਕਿਲੋ ਦੇਊਗੀ।
ਠੀਕ ਹੈ, ਠੀਕ ਹੈ। ਉਹਦਾ ਦੇਖ ਸਕਦੇ ਹੋ, ਧਾਰਾਂ ਪਈਆਂ ਮਾਰ ਕੇ ਦਿਖਾਉਂਦੇ ਆ।
ਬੰਨ ਪੁੱਤ।
ਆਹ ਦੇਖੋ ਯਾਰ ਕਿਆ ਬਾਤ ਆ ਹਨਾ। ਤੇ ਫਿਰ ਚੋਣ ਛੱਡਦੀ ਆ ਫਿਰ ਗਾਡਰਾਂ ਵਰਗਾ ਹਨਾ।
ਬਾਲਾ ਅਸਲ ਚੋਣ ਆਈ।
ਤੇ ਆਹ ਦੇਖੋ ਚਵਾਈ ਕਰਨਾ ਸਵਾਦ ਤਾਂ ਐ ਹੁੰਦਾ ਜਮਾ। ਤੇ 14 ਕਿਲੋ ਦੁੱਧ ਹਾਜ਼ਰ ਆ ਜਮਾ।
ਜਮਾ ਹਾਜ਼ਰ ਆਈ 14 ਕਿਲੋ।
ਥੋੜਾ ਚੋਣ ਚ ਆਪਾਂ ਘੰਟਾ ਕੁ ਲੇਟ ਹੋ ਗਏ ਹਨਾ। ਬਾਕੀ ਮੱਝਾਂ ਫਿਰ ਚੋਤੀਆਂ ਹੈ।
ਹਾਂ ਜੀ, ਉਹ ਤਿੰਨ ਮਈਆਂ ਚੋਤੀਆਂ ਜੀ, ਇਹਨਾਂ ਨੂੰ ਪਤਾ ਨਹੀਂ ਸੀ ਅਸੀਂ ਗੱਡੀ 'ਚ ਮਗਰ ਲੇਟ ਹੋ ਗਏ।
ਠੀਕ ਆ, ਅੰਮਾ ਕਿਸ ਤਰ੍ਹਾਂ ਮਾਰੀ ਫਿਰ ਧਾਰਾ ਇਹਦੇ
ਮਗਰੋਂ ਚੋਣ ਕਰ ਵੀ।
ਪ੍ਰੀਤੀ ਲੱਗਦੀ ਆ ਜਮਾ ਹਨਾ। ਉਹ ਯਾਰ ਕਿਆ ਬਾਤ ਆ, ਐ ਸਵਾਦ ਆਉਂਦਾ ਜਮਾ ਹਨਾ।
ਆਹ ਦੇਖੋ ਜੀ ਚਵਾ। ਆਪਦਾ ਤੇ ਬੰਦੇ ਦੀ ਚਵਾਈ ਦਾ ਬਾਹਲਾ ਬੱਤਾ ਜੀ, ਬੰਦੇ ਨਵੇਂ ਆਏ ਹੋਣਗੇ।
ਠੀਕ ਹੈ, ਅੰਮਾ ਕਿਸ ਤਰ੍ਹਾਂ ਮਾਰਦੀ ਧਾਰਾ ਇਹਦੇ, ਸਵਾਦ ਦੇਖੋ ਯਾਰ ਕਿਆ ਬਾਤ ਆ।
ਆਹ ਦੇਖੋ ਜੀ।
ਸਕਿੰਟ ਸਕਿੰਟ ਦੀ ਵਾਢੀ ਰੱਖਣ ਵਾਲੀ ਹਨਾ। ਉਹ ਥੋੜਾ ਪ੍ਰੀਤੀ ਲਾ ਕੇ ਚੋਂਦਾ ਸੀਗਾ, ਤੇ ਪਰ ਜਦੋਂ ਪੀਤੀ ਹੋਵੇ ਕਾਲਡੀ ਚਾਹ ਫਿਰ ਤਿੰਨ ਇੱਕ ਦੀ।
ਫੇਰ
ਇਹਦਾ ਫਿਰ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ 1.75 ਆ ਜੀ।
ਇਹਦਾ ਵੀ 1.75।
1.75 ਚੋਂ ਮਾਨਤਾਨ ਤਾਂ ਕਰ ਦਾਂਗੇ, ਬਾਹਲਾ ਵੱਟਾ ਤਾਂ ਨਹੀਂ ਪੈਣਾ।
ਮਾਨ ਤਾਨ ਕਰ ਦਾਂਗੇ ਜੀ, ਬਾਹਲਾ ਵੱਟਾ ਨਹੀਂ ਪੈਣਾ ਜੀ।
ਨਾ ਨਾ, ਬਾਹਲਾ ਨਹੀਂ ਪੈਣਾ।
ਸੋ ਗੱਲ ਆ, ਜਦੋਂ ਜਹਾਜ਼ ਦੇ ਵਿੱਚ ਬਹਿਣਾ ਫਿਰ ਬਾਈ ਜੀ ਆਧਾਰ ਕਾਰਡ ਉੱਥੇ ਨਹੀਂ ਚੱਲਦਾ ਹਨਾ, ਤੇ ਪੈਸੇ ਤਾਂ ਲਾਉਣੇ ਹੀ ਪੈਂਦੇ ਆ, ਫਿਰ ਪੈਸੇ ਲੱਗਣਗੇ ਤਾਂ ਸਵਾਦ ਆਊਗਾ।
ਹਾਂ,
ਉਹ ਆਧਾਰ ਕਾਰਡ ਵਾਲਾ ਟਾਈਮ ਹੁਣ ਗਿਆ। ਝੋਟੀਆਂ ਤੁਹਾਨੂੰ ਚੰਗੀਆਂ ਦਿਖਾਤੀਆਂ, ਤੇ ਚੋਣ ਦੇਖੋ ਫਿਰ ਕਿਆ ਬਾਤ ਆ, ਗਰਨੇ ਵਰਗਾ ਹਨਾ, ਜਦੋਂ ਮਰਜ਼ੀ ਵੀ ਉੱਠ ਉੱਠ ਬੈਠੀ ਚੱਲੇ।
ਜਿਵੇਂ ਮਰਜ਼ੀ ਚਾਹੇ 10 ਬੰਦੇ ਚਾਹੇ ਦੋਨੇ ਪਾਸੇ ਬਹਿ ਜਾਈ, ਇਹ
ਕੋਈ ਮਰਜ਼ੀ।
ਠੀਕ ਹੈ, ਠੀਕ ਹੈ,
ਉਹ ਮਈਆਂ ਨਹੀਂ ਹੈਗੀਆਂ ਆਪਣੇ। ਆਹ ਦੇਖੋ, ਚਾਹੇ ਦੋਨੇ ਪਾਸੇ ਦੀ ਬਹਿ ਜਾਓ। ਉਧਰ ਆਹ
ਵੀ ਮੱਝਾਂ ਵਿੱਚ ਦੇ ਦੇਣ।
ਬਸ ਝੱਕੀ
ਦੇਖੀ, ਇੱਧਰ ਕੱਢੀ ਮਾਰ, ਇੱਧਰ ਫੜ ਲਾ ਦੋਨੇ ਥਾਂ।
ਸੋ ਆਹ ਦੇਖੋ ਯਾਰ, ਮੈਂ ਕਿਹਾ ਫੜ ਲਾ ਤੇ ਭਰ ਦੂੰ ਮਿੰਟ ਚ ਬਾਲਟੀ ਇਹ।
ਦੇਖੋ ਜੀ, ਮਿੰਟ ਜੀ ਮਿੰਟ ਜੀ ਦਾ ਦਿਖਾ ਹੀ ਦਓ।
ਬਾਲਟੀ ਭਰਤੀ ਹੈ ਤਾਂ ਫਿਰ ਦੇਖੀ ਸਹੀ।
ਲੜ ਮਾਰਦਾ ਨਾ ਯਾਰ, ਲੜ ਫੜਾ ਮੈਂ ਲੱਸੀ ਪੀਵਾਂ।
ਲੈ ਫੜ।
ਸੋ ਆਹ ਦੇਖੋ ਯਾਰ ਨਜ਼ਾਰੇਦਾਰ ਬਾਲਟੀ ਤਾਂ ਤੱਕ ਡੱਕਦੀ ਤੁਰੀ ਹੁੰਦੀ ਆ ਝੋਟੀ,
ਬਸ ਉੱਠ ਖੜ ਗਾਣ।
ਤੇ ਲੇਵਾ ਵੀ ਨਿੰਬੂ ਵਰਗਾ ਝਾੜ ਦੂ ਜਮਾ ਹਨਾ ਮੇਰੇ ਚੋਕੇ।
ਜਮਾ ਹੀ ਜਮਾ ਚੋਦੇ ਵੀ ਦੰਨੇ।
ਬਾਹਾ ਐ ਜਮਾ
ਤੇ 7 ਕਿਲੋ ਦੁੱਧ ਟਾਈਮ ਦਾ ਮਿਣ ਕੇ ਦੇ ਦਾਂਗੇ ਆਪਾਂ।
ਜਮਾ ਹੀ ਆ, ਤੁਹਾਡੇ ਸਾਹਮਣੇ ਚਵਾਈ ਹੋਈ ਹੋ ਜਾਂਦੀ ਹੈ ਜੀ।
ਗਰੰਟੀ।
ਅਗਲਾ ਫੇਰ ਦੋ ਟਾਈਮ ਚੋਲੇ।
ਸੋ ਤਿੰਨ ਬੰਦੇ ਉੱਠ ਉੱਠ ਕੇ ਬਦਲ ਗਏ। ਝੋਟੀ ਨੇ ਬਾਲਟੀ ਕਿਨਾਰੀਏ ਮਾਰਦੀ, ਦੂਜਾ ਸੂਆ ਸੂਈ ਵੀ ਆ।
ਏ
ਬੱਚਾ ਇਹਦੇ ਮਗਰ ਬਾਈ ਜੀ ਕੱਟਾ ਆ ਗਿਆ ਹਨਾ।
ਕੱਟਾ, ਹਾਂ, ਕੱਟਾ ਵੀ ਸਾਲਾ ਪਿਓਰ ਆਗਾ ਕੱਦ ਵਾਲਾ।
ਅੱਜ ਕੱਲ ਕੱਟੇ ਦੀ ਵੈਲਿਊ ਵਧੀਆ ਕਿ ਚੰਗਾ ਸਾਂਭ ਲਾਂਗੇ ਵਧੀਆ ਰੁਪਈਏ ਵਟਾ ਜਾਂਦਾ। ਸੋ ਕੱਟਾ ਪਾ ਲਿਆ ਵਾ, ਵੇਚਦੇ ਆ ਤਾਂ ਕਹਿੰਦਾ ਵਾ ਜਮਾ 12-13 ਫੁੱਟ ਦਾ ਟਰਾਲਾ ਆਇਆ ਜੋ ਸਾਹਣ ਵੇਚਦਾ ਚੰਗਾ ਬਲਿਆ ਵਾ। ਸੋ ਆਹ ਦੇਖੋ ਚੋਣ ਚਾਣ ਦੇਖੋ, ਬਾਲਟੀ ਡੱਕ ਦੀ ਜਮਾ ਹਨਾ। ਤੇ ਚਵਾਈ ਦਾ ਫਿਰ ਘੰਟੇ ਦਾ ਫਰਕ ਹੀ ਆ ਨਾ, ਘੰਟੇ ਸਵਾ ਘੰਟੇ ਦਾ।
ਹਾਂ ਜੀ, ਘੰਟੇ ਸਵਾ ਘੰਟੇ ਦਾ ਫਰਕ ਹੀ।
ਠੀਕ ਹੈ, ਤੇ ਜਿਹੜੇ ਆਪਾਂ ਮੁੱਲ ਕਰਿਆ ਮਾੜਾ ਮੋਟਾ ਮਾਨਤਾਨ ਕਰ ਦਾਂਗੇ,
ਹਾਂ ਹਾਂ ਜੀ, ਮਾਨਤਾਨ ਕਰਾਂਗੇ, ਜੇ ਕੋਈ ਐਵੇਂ ਬਾਹਲਾ ਘੱਟ ਵੱਧ ਕਹੂ ਉਹ ਨਹੀਂ ਹੋਣਾ ਜੀ।
ਕਰਦੇ ਕਰਦੇ।
ਉਹ ਆਪਾਂ ਹੀ ਭਾਅ ਲਾ ਕੇ ਗਾਂ ਤੋਂ ਲੈਂਦੇ ਆ ਨਾ।
ਹਾਂ ਜੀ, ਮੁੱਲ ਲਾ।
ਤੇ ਨੰਬਰ ਬੋਲ ਦੀ ਵੀਰ ਆਪਣਾ।
ਨੰਬਰ 62390 97924 ਜੀ।
ਸੋ ਉਹ ਦੇਖੋ ਝੋਟੀ ਨੇ ਬਾਲਟੀ ਡੱਕ ਦੀ, ਥਾਣ ਵਾਲੇ ਮੂਹਰੇ ਰਹਿ ਗਏ ਚੋਣ ਵਾਲੇ ਹਨਾ। ਚੱਲ ਕੋ ਬੱਚਾ ਛੱਡਿਆ ਜਾਊਗਾ।
ਹਾਂਜੀ।
ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਆ ਗਿਆ। ਇੱਥੇ ਵਪਾਰ ਜਦੋਂ ਮੰਨ ਕੇ ਚੱਲ ਲੰਘਿਆ ਜਾਂਦਾ ਬੰਦਾ ਆ ਜਾ ਸਰ ਗੁਰਦੁਆਰਾ ਪਿੰਡ ਨਜ਼ਦੀਕ ਆ ਗਿਆ, ਪਸ਼ੂ ਹੁੰਦੇ ਹੀ ਆ।
10 ਮਈਆਂ ਹਰ ਵਕਤ ਹੁੰਦੀਆਂ ਜੀ, 10 ਤੋਂ 12।
ਠੀਕ ਹੈ, ਠੀਕ ਹੈ, ਠੀਕ ਹੈ।
ਏ
ਸੋ ਕਾਫੀ ਮਾਤਰਾ ਵਿੱਚ ਅੱਜ ਬਾਈਆਂ ਕੋਲ ਬਾਕੀ ਹੋਰ ਵੀ ਖੜੀਆਂ, ਪਰ ਇਹ ਉਹ ਚੋਤੀਆਂ ਹਨਾ।
ਹੂੰ।
ਤੇ ਇਹਦੀ ਆਪਾਂ ਚਵਾਈ ਤੁਹਾਨੂੰ ਦਿਖਾਈ ਦਿੱਤੀ ਜਾਵਾਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ।